क्या नाम है आपका?
दीपक जी।
तो क्या कहना चाहते हो, क्या हुआ आपके साथ?
हमारे साथ पैसे छीन लिए जी, हमारे फ़ोन भी लेके भाग गए।
तो कहाँ से आए हो आप?
हम चंडीगढ़ से।
तो कितने पैसे थे आपके पास?
हमारे पास बारह हज़ार थे, दो हज़ार रुपये ले गए वो और फ़ोन ले गए।
हम्म। फोन कौन सा था?
सैमसंग।
तो आप अमृतसर में क्या करने के लिए आए हो?
दर्शन करने आए थे जी।
हाँ।
हरिद्वार जाना है हमें।
किस जगह पर आप वो लड़के आपके पीछे लगे?
यहाँ हाईवे के पास।
हाँ। हाईवे पे क्या कर रहे थे आप?
हम ऑटो ऑटो में थे जी, उन्होंने ऑटो रुकवा के हमारे मारने लग गए, फिर वो पैसे छीनने छीनने लग गए।
हम्म। हम्म। हम्म।
फिर पुलिस वाले आए, उन्होंने पकड़ लिया उन्हें।
हम्म।
और
क्या कार्रवाई करवाना चाहते हो आप उनके ऊपर?
कुछ नहीं जी, बस फ़ोन मिल गया तो ठीक है, नहीं तो हम जा रहे घर।
हम्म। कार्रवाई नहीं करवाओगे उनके ऊपर?
नहीं जी, बस मिल गया तो ठीक है, नहीं तो हम घर चल जाएंगे।
हम्म। ठीक है।
ਆਏ ਆ ਜੀ, ਅਸੀਂ ਇੱਥੇ ਨਾ ਅ, ਮੌਜੂਦ ਸੀ ਮਾਲ ਮੰਡੀ ਚੌਂਕ ਦੇ ਵਿੱਚ, ਟ੍ਰੈਫਿਕ ਡਿਊਟੀ ਕਰ ਰਹੇ ਸੀ ਤੇ ਸਾਨੂੰ ਇਤਲਾਹ ਮਿਲੀ ਹੈ ਕਿ ਆ ਪਿੱਛੇ ਮਕਬੂਲਪੁਰਾ ਚੌਂਕ ਆ, ਉੱਥੇ ਕੁਝ ਪਰਦੇਸੀ ਹੈਗੇ ਨੇ ਤੇ ਉਹਨਾਂ ਨਾਲ ਨਾ ਕੁਝ ਲੜਕਿਆਂ ਨੇ ਜਿਹੜੀ ਮਤਲਬ ਖੋਹ ਕੀਤੀ ਆ। ਉਹ ਫਿਰ ਅਸੀਂ ਉੱਥੇ ਪਹੁੰਚੇ ਤੇ ਜਾਂਦਿਆਂ ਨੂੰ ਇੱਕ ਲੜਕਾ ਜਿਹੜਾ ਪਬਲਿਕ ਨੇ ਫੜਿਆ ਹੋਇਆ ਸੀ, ਉਹ ਦੋਨਾਂ ਸਾਡੇ ਹੈਂਡਓਵਰ ਕਰਤਾ ਜੀ। ਤੇ ਜਿਹੜੇ ਹੈਗੇ ਸੀ ਅ, ਜਿਨ੍ਹਾਂ ਨਾਲ ਖੋਹ ਹੋਈ ਆ, ਉਹ ਦੋ ਲੜਕੇ ਸੀ, ਚੰਡੀਗੜ੍ਹ ਦੇ ਸੀ ਸ਼ਾਇਦ ਰਹਿਣ ਵਾਲੇ, ਪਰਦੇਸੀ ਸੀ, ਹਿੰਦੀ ਬੋਲ ਰਹੇ ਸੀ। ਉਹਨਾਂ ਨੂੰ ਫਿਰ ਅਸੀਂ ਪੁੱਛਿਆ, ਉਹਨਾਂ ਦੱਸਿਆ ਕਿ ਇਹ ਸਾਡੇ ਜਿਹੜਾ ਮਗਰ ਲੱਗੇ ਹੋਏ ਸੀ, ਅਸੀਂ ਕਿਸੇ ਦੁਕਾਨ ਤੋਂ ਸਮਾਨ ਲੈਣ ਡਏ ਸੀ, ਇਹਨਾਂ ਨੇ ਦੇਖ ਲਿਆ ਸਾਡੇ ਕੋਲ ਪੈਸੇ ਤੇ ਮਗਰ ਲੱਗ ਗਏ ਆ ਸਾਡੇ। ਉਹ ਫਿਰ ਉਹਨਾਂ ਕੋਲੋਂ ਮੋਬਾਈਲ ਤੇ ਦੋ ਹਜ਼ਾਰ ਰੁਪਈਆ ਖੋਹ ਕੇ ਇਹਦੇ ਨਾਲ ਦੇ ਜਿਹੜੇ ਭੱਜ ਗਏ ਆ ਤੇ ਇੱਕ ਜਿਹੜਾ ਪਬਲਿਕ ਨੇ ਬੰਦਾ ਕਾਬੂ ਕੀਤਾ ਸੀ, ਉਹ ਅਸੀਂ ਜਿਹੜਾ ਵਾ ਉਹ ਕਬਜ਼ੇ 'ਚ ਲੈ ਲਿਆ ਉਹਨੂੰ ਪਬਲਿਕ ਕੋਲੋਂ ਤੇ ਮਕਬੂਲਪੁਰਾ ਥਾਣੇ ਦੀ ਪੁਲਿਸ ਦੇ ਹਵਾਲੇ ਕਰਤਾ ਜੀ। ਬਾਕੀ ਉਹ ਵੈਰੀਫਾਈ ਕਰਨਗੇ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਹੋਏਗੀ ਉਹ ਕਰੇਗੇ ਕਰਨਗੇ ਜੀ।
ठीक है। क्या नाम है आपका?
दीपक जी।
तो क्या कहना चाहते हो, क्या हुआ आपके साथ?
हमारे साथ पैसे छीन लिए जी, हमारे फ़ोन भी लेके भाग गए।
तो कहाँ से आए हो आप?
हम चंडीगढ़ से।
तो कितने पैसे थे आपके पास?
हमारे पास बारह हज़ार थे, दो हज़ार रुपये ले गए वो और फ़ोन ले गए।
हम्म। फोन कौन सा था?
सैमसंग।
तो आप अमृतसर में क्या करने के लिए आए हो?
दर्शन करने आए थे जी।
हाँ।
हरिद्वार जाना है हमें।
किस जगह पर आप वो लड़के आपके पीछे लगे?
यहाँ हाईवे के पास।
हाँ। हाईवे पे क्या कर रहे थे आप?
हम ऑटो ऑटो में थे जी, उन्होंने ऑटो रुकवा के हमारे मारने लग गए, फिर वो पैसे छीनने छीनने लग गए।
हम्म। हम्म। हम्म।
फिर पुलिस वाले आए, उन्होंने पकड़ लिया उन्हें।
हम्म।
और
क्या कार्रवाई करवाना चाहते हो आप उनके ऊपर?
कुछ नहीं जी, बस फ़ोन मिल गया तो ठीक है, नहीं तो हम जा रहे घर।
हम्म। कार्रवाई नहीं करवाओगे उनके ऊपर?
नहीं जी, बस मिल गया तो ठीक है, नहीं तो हम घर चल जाएंगे।
हम्म। ठीक है।
ਆਏ ਆ ਜੀ, ਅਸੀਂ ਇੱਥੇ ਨਾ ਅ, ਮੌਜੂਦ ਸੀ ਮਾਲ ਮੰਡੀ ਚੌਂਕ ਦੇ ਵਿੱਚ, ਟ੍ਰੈਫਿਕ ਡਿਊਟੀ ਕਰ ਰਹੇ ਸੀ ਤੇ ਸਾਨੂੰ ਇਤਲਾਹ ਮਿਲੀ ਹੈ ਕਿ ਆ ਪਿੱਛੇ ਮਕਬੂਲਪੁਰਾ ਚੌਂਕ ਆ, ਉੱਥੇ ਕੁਝ ਪਰਦੇਸੀ ਹੈਗੇ ਨੇ ਤੇ ਉਹਨਾਂ ਨਾਲ ਨਾ ਕੁਝ ਲੜਕਿਆਂ ਨੇ ਜਿਹੜੀ ਮਤਲਬ ਖੋਹ ਕੀਤੀ ਆ। ਉਹ ਫਿਰ ਅਸੀਂ ਉੱਥੇ ਪਹੁੰਚੇ ਤੇ ਜਾਂਦਿਆਂ ਨੂੰ ਇੱਕ ਲੜਕਾ ਜਿਹੜਾ ਪਬਲਿਕ ਨੇ ਫੜਿਆ ਹੋਇਆ ਸੀ, ਉਹ ਦੋਨਾਂ ਸਾਡੇ ਹੈਂਡਓਵਰ ਕਰਤਾ ਜੀ। ਤੇ ਜਿਹੜੇ ਹੈਗੇ ਸੀ ਅ, ਜਿਨ੍ਹਾਂ ਨਾਲ ਖੋਹ ਹੋਈ ਆ, ਉਹ ਦੋ ਲੜਕੇ ਸੀ, ਚੰਡੀਗੜ੍ਹ ਦੇ ਸੀ ਸ਼ਾਇਦ ਰਹਿਣ ਵਾਲੇ, ਪਰਦੇਸੀ ਸੀ, ਹਿੰਦੀ ਬੋਲ ਰਹੇ ਸੀ। ਉਹਨਾਂ ਨੂੰ ਫਿਰ ਅਸੀਂ ਪੁੱਛਿਆ, ਉਹਨਾਂ ਦੱਸਿਆ ਕਿ ਇਹ ਸਾਡੇ ਜਿਹੜਾ ਮਗਰ ਲੱਗੇ ਹੋਏ ਸੀ, ਅਸੀਂ ਕਿਸੇ ਦੁਕਾਨ ਤੋਂ ਸਮਾਨ ਲੈਣ ਡਏ ਸੀ, ਇਹਨਾਂ ਨੇ ਦੇਖ ਲਿਆ ਸਾਡੇ ਕੋਲ ਪੈਸੇ ਤੇ ਮਗਰ ਲੱਗ ਗਏ ਆ ਸਾਡੇ। ਉਹ ਫਿਰ ਉਹਨਾਂ ਕੋਲੋਂ ਮੋਬਾਈਲ ਤੇ ਦੋ ਹਜ਼ਾਰ ਰੁਪਈਆ ਖੋਹ ਕੇ ਇਹਦੇ ਨਾਲ ਦੇ ਜਿਹੜੇ ਭੱਜ ਗਏ ਆ, ਤੇ ਇੱਕ ਜਿਹੜਾ ਪਬਲਿਕ ਨੇ ਬੰਦਾ ਕਾਬੂ ਕੀਤਾ ਸੀ, ਉਹ ਅਸੀਂ ਜਿਹੜਾ ਵਾ ਉਹ ਕਬਜ਼ੇ 'ਚ ਲੈ ਲਿਆ ਉਹਨੂੰ ਪਬਲਿਕ ਕੋਲੋਂ ਤੇ ਮਕਬੂਲਪੁਰਾ ਥਾਣੇ ਦੀ ਪੁਲਿਸ ਦੇ ਹਵਾਲੇ ਕਰਤਾ ਜੀ। ਬਾਕੀ ਉਹ ਵੈਰੀਫਾਈ ਕਰਨਗੇ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਹੋਏਗੀ ਉਹ ਕਰੇਗੇ ਕਰਨਗੇ ਜੀ। ਠੀਕ।